ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਆਪਣੀ ਜਿਹੜੀ 10 ਜੂਨ ਦੀ pr 131 variety ਖੇਤ ਚ ਲਾਈ ਸੀ, ਹੁਣ ਲਗਭਗ ਇਹ 83 84 ਦਿਨ ਦੀ ਹੋ ਚੁੱਕੀ ਆ। ਹੁਣ ਤੱਕ ਇਹਦੇ ਉੱਤੇ ਆਪਾਂ ਕਿਹੜੀ khad khurak ਪਾਈ, ਕਿੱਦਾਂ ਕਿੱਦਾਂ khad khurak ਪਾਈ, ਕਿੰਨੀ urea ਪਾਈ, ਕਿੰਨੀ ਆਪਾਂ ਜ਼ਿੰਕ ਪਾਈ, ਜਾਂ ਫਿਰ ਹੋਰ ਜਿਹੜੀਆਂ ਖਾਦਾਂ ਪਾਈਆਂ ਜਾਂ ਫਿਰ ਸਪਰੇਆਂ ਕੀਤੀਆਂ, ਕਿੰਨੀ ਡੋਜ਼ ਸਪਰੇਆਂ ਦੀ ਸੀ, ਖਾਦਾਂ ਦੀ ਡੋਜ਼ ਕਿੱਦਾਂ ਕਿੱਦਾਂ ਪਾਈ, ਪੂਰੀ ਜਾਣਕਾਰੀ ਅੱਜ ਸ਼ੇਅਰ ਕਰਨੀ ਆਪਾਂ, ਕਿਉਂਕਿ ਹੁਣ ਆਪਣੀ ਜਿਹੜੀ variety ਲਗਭਗ 83 84 ਦਿਨ ਦੀ ਹੋ ਚੁੱਕੀ ਆ, ਤਾਂ ਕਿੰਨਾ ਨਸਾਰਾ ਕਰ ਚੁੱਕੀ ਆ, ਹੁਣ ਬੂਟੇ ਉੱਚੇ ਨੀਵੇਂ ਦੀਂਹਦੇ ਜਾਂ ਫਿਰ ਨਹੀਂ, ਪੂਰੀ ਅੱਜ ਜਾਣਕਾਰੀ ਸ਼ੇਅਰ ਕਰਾਂਗੇ। ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਆ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਲੱਗੀ ਬੈਲ ਘੰਟੀ ਦਬਾ ਲਿਓ, ਤਾਂ ਖੇਤੀਬਾੜੀ ਰਿਲੇਟਡ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤਾਂ ਜੇਕਰ ਕਿਸਾਨ ਵੀਰ ਆਪਾਂ pr 131 variety ਦੀ ਹੁਣ ਤੱਕ ਗੱਲ ਕਰੀਏ, 10 ਜੂਨ ਨੂੰ ਆਪਾਂ ਖੇਤ ਦੇ ਵਿੱਚ ਇਹਦੀ ਲਵਾਈ ਕਰਾਈ ਸੀ। ਤਾਂ ਕੱਦੂ ਕਰਨ ਸਮੇਂ ਕਿਸਾਨ ਵੀਰ ਜੇਕਰ ਆਪਾਂ ਖਾਦਾਂ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਆਪਾਂ 25 ਕਿਲੋ ਪੋਟਾਸ਼ ਅਤੇ ਅੱਧਾ ਬੈਗ urea ਦਾ ਪਾਇਆ ਸੀ। ਉਸ ਤੋਂ ਬਾਅਦ ਜਦੋਂ ਖੇਤ 'ਚ ਲਵਾਈ ਹੋਈ ਤਾਂ 7 ਦਿਨ ਬਾਅਦ ਆਪਾਂ ਪਹਿਲੀ urea ਪਾਈ ਅਤੇ ਪਹਿਲੀ urea ਦੇ ਨਾਲ ਆਪਾਂ ਕਿਸਾਨ ਵੀਰੋ ਪਾਇਆ ਸੀ 33% ਵਾਲਾ zinc 5 ਕਿਲੋ। ਉਸ ਤੋਂ ਬਾਅਦ 8 ਦਿਨ ਬਾਅਦ ਆਪਾਂ ਦੂਸਰੀ urea ਪਾਤੀ ਸੀ, ਉਹਦੇ ਨਾਲ ਵੀ ਆਪਾਂ 5 ਕਿਲੋ ਜ਼ਿੰਕ ਪਾਈ ਸੀ 33%, ਯਾਨੀ ਕਿ 10 ਕਿਲੋ ਪਾਈ ਸੀ ਦੋ ਵਾਰਾਂ ਕਰਕੇ ਆਪਾਂ। ਉਸ ਤੋਂ ਬਾਅਦ ਆਪਾਂ 10-10 ਦਿਨ ਦੇ ਗੈਪ 'ਤੇ ਤੀਸਰੀ, 10 ਦਿਨ ਦੇ ਗੈਪ 'ਤੇ ਅਤੇ ਚੌਥੀ ਆਪਾਂ 15 ਦਿਨ ਦੇ ਗੈਪ 'ਤੇ, ਯਾਨੀ ਕਿ 45 ਕੁ ਦਿਨ ਤੱਕ ਆਪਾਂ ਜਿਹੜੀ urea ਸੀ ਚਾਰ ਕਿਸ਼ਤਾਂ ਦੇ ਵਿੱਚ ਪੂਰੀ ਕਰ ਦਿੱਤੀ ਸੀ। 3.5 ਬੈਗ, 3.5 ਬੈਗ ਆਪਾਂ ਟੋਟਲ urea ਪਾਈ ਅਤੇ 10 ਕਿਲੋ ਪਾਇਆ ਸੀ ਇਹਦੇ ਵਿੱਚ ਆਪਾਂ 33% ਵਾਲਾ ਜ਼ਿੰਕ। ਉਸ ਤੋਂ ਬਾਅਦ ਕਿਸਾਨ ਵੀਰੋ ਜੇਕਰ ਆਪਾਂ ਗੱਲ ਕਰੀਏ ਤਾਂ 50 55 ਦਿਨ 'ਤੇ ਇਹਦੇ ਉੱਤੇ ਲੀਫ ਸਪੋਰਟ ਦੇ ਆਪਾਂ ਨੂੰ ਜਿਹੜੇ ਧੱਬੇ ਜਿਹੇ ਨਜ਼ਰ ਆਏ ਸੀ, ਪਰ ਆਪਾਂ ਇਹਦੇ 'ਤੇ ਸਪਰੇਅ ਨਹੀਂ ਕੀਤੀ, ਆਪਾਂ ਬਸ ਪਾਣੀ ਦਾ ਕੰਟਰੋਲ ਰੱਖਿਆ ਸੀ। ਤਾਂ ਉਸ ਤੋਂ ਬਾਅਦ ਆਪਾਂ ਜੇਕਰ ਗੱਲ ਕਰੀਏ ਤਾਂ ਗੱਭਾ ਪਾਟਣ ਸਮੇਂ ਜੇਕਰ ਇੱਥੇ ਕਿਸਾਨ ਪੁੱਛਦੇ ਸੁੰਡੀ ਜਾਂ ਪੱਤਾ ਲਪੇਟ, ਤਾਂ ਕਿਸਾਨ ਵੀਰ ਜੇ ਪੱਤਾ ਲਪੇਟ ਜਾਂ ਫਿਰ ਗੋਭ ਦੀ ਸੁੰਡੀ ਦੀ ਸ਼ਿਕਾਇਤ ਆਪਾਂ ਨੂੰ ਦੇਖਣ ਨੂੰ ਨਹੀਂ ਮਿਲੀ, ਨਾ ਮਾਤਰ ਜੀ ਦੇਖਣ ਨੂੰ। ਹੋ ਸਕਦਾ ਤੁਹਾਡੇ ਖੇਤ 'ਚ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਆਈ ਜਾਂ ਨਹੀਂ। ਬਾਕੀ ਜਦੋਂ ਗੱਭਾ ਭਰ ਗਿਆ ਸੀ, ਲਗਭਗ ਆਪਾਂ ਕਹਿ ਦਈਏ ਕਿ 80 ਕੁ ਦਿਨ ਦੇ ਨੇੜੇ, 75 ਤੋਂ ਲੈ ਕੇ 80 ਦਿਨ ਦੇ ਵਿੱਚ ਵਿੱਚ ਕਿਸਾਨ ਵੀਰੋ ਆਪਾਂ 6-7 ਦਿਨ ਹੋ ਗਏ ਸਪਰੇਅ ਕੀਤੀ ਨੂੰ। ਹੁਣ ਸਪਰੇਅ ਕੀਤੀ ਸੀ ਆਪਾਂ ਫੰਗੀਸਾਈਡ, NPK ਅਤੇ ਬੋਰੋਨ। ਫੰਗੀਸਾਈਡ ਦੇ ਵਿੱਚ ਆਪਾਂ ਕਿਸਾਨ ਵੀਰੋ ਜਿਹੜਾ amistar top ਵਾਲਾ ਟੈਕਨੀਕਲ ਹੁੰਦਾ, azoxystrobin defoconazole, ਤਾਂ ਉਹ ਆਪਾਂ ਵਰਤਿਆ ਸੀ। 200 ml ਦੀ ਡੋਜ਼ ਪਾਈ ਸੀ ਆਪਾਂ ਪ੍ਰਤੀ ਕਿੱਲੇ ਦੇ ਹਿਸਾਬ ਨਾਲ, ਤਾਂ ਉਹ ਆਪਾਂ ਨੂੰ 2000 ਦਾ ਲੀਟਰ ਪਿਆ ਸੀ। ਤਾਂ 200 ml ਦੀ ਡੋਜ਼ ਪਾਈ ਸੀ ਆਪਾਂ ਕਿੱਲੇ ਦੀ। ਤੁਸੀਂ ਹਿਸਾਬ ਲਾ ਲਓ ਕਿ ਕਿੰਨਾ ਕਿੱਲੇ ਦਾ ਖਰਚਾ ਆਉਂਦਾ ਫੰਗੀਸਾਈਡ ਦਾ ਇਸਦਾ। ਤਾਂ ਉਹਦੇ ਨਾਲ ਆਪਾਂ ਪਾਇਆ ਸੀ NPK 13-0-45। 13-0-45 ਆਪਾਂ ਨੂੰ 1 ਕਿਲੋ ਪਿਆ ਸੀ, ਲਗਭਗ 150 ਰੁਪਏ ਲਾਗੇ, ਆਪਾਂ ਨੂੰ ਪੂਰਾ ਯਾਦ ਨਹੀਂ ਗਾ, ਇੱਥੇ ਕੁ ਪਿਆ ਸੀ। ਤਾਂ ਉਹਦੀ ਆਪਾਂ ਕਿਸਾਨ ਵੀਰ ਇੱਥੇ ਜਿਹੜੀ NPK 13-0-15 ਤੁਸੀਂ 1.5 ਕਿਲੋ ਤੋਂ ਲੈ ਕੇ 2 ਕਿਲੋ ਪਾ ਸਕਦੇ। ਆਪਣੇ ਝੋਨੇ ਦੀ ਗਰੋਥ ਵਧੀਆ ਸੀ ਤਾਂ ਆਪਾਂ ਕਿਲੋ ਨਾਲ ਬਿਹਤਰ ਸਮਝਿਆ ਕਿ ਚੱਲ ਕਿਲੋ ਪਾ ਦਿੰਦੇ ਹਾਂ। ਤਾਂ ਉਹਦੇ ਨਾਲ ਆਪਾਂ 80 ਗ੍ਰਾਮ ਪਾਈ ਸੀ ਜਿਹੜੀ ਬਰਾਊਨ ਤੱਤ ਹੁੰਦਾ। ਇਹ ਤਿੰਨੇ ਆਪਾਂ ਮਿਕਸ ਕਰਕੇ ਵੱਖਰਾ ਵੱਖਰਾ ਘੋਲ ਬਣਾਇਆ ਸੀ। ਹੁਣ ਇੱਥੇ ਘੋਲ ਬਣਾਉਣ ਲੱਗੇ ਕਈ ਕਿਸਾਨ ਵੀਰ ਗਲਤੀ ਕਰ ਲੈਂਦੇ ਕਿ ਜਿਹੜੀ ਕਈ ਵਾਰਾਂ ਚਲੋ NPK ਦਾ ਤਾਂ ਘੋਲ ਆਪਾਂ ਬਣਾਉਣਾ ਹੀ ਆ, ਤੇ ਨਾਲ ਬੋਰੋਨ ਤੱਤ ਦਾ ਵੀ ਵੱਖਰਾ ਘੋਲ ਬਣਾਉਣਾ, ਅਤੇ ਜਿਹੜੀ ਫੰਗੀਸਾਈਡ ਹੁੰਦਾ ਉਹ ਸੋਚਦੇ ਆਪਾਂ ਕਿ ਚਲੋ 20 ml ਪਾਉਣੀ ਚੱਲ ਜਾਂ ਇਹ 40 ml ਪਾਉਣੀ ਆ, ਉਹ ਆਪਾਂ ਡਾਇਰੈਕਟ ਪੰਪ ਦੇ ਵਿੱਚ ਪਾ ਦਿੰਦੇ। ਉੱਥੇ ਵੀ ਕਿਸਾਨ ਵੀਰ ਆਪਾਂ ਨੂੰ ਜਿਹੜੇ ਰਿਜ਼ਲਟ ਘੱਟ ਦੇਖਣ ਨੂੰ ਮਿਲਦੇ। ਹਮੇਸ਼ਾ ਕੋਈ ਵੀ ਆਪਾਂ ਸਪਰੇਅ ਕਰਨੀ ਆ, ਚਾਹੇ ਉਹ ਲਿਕੁਇਡ ਆ ਚਾਹੇ ਉਹ ਪਾਊਡਰ ਫੋਮ 'ਚ ਆ, ਘੋਲ ਬਣਾਉਣਾ ਜ਼ਰੂਰੀ ਆ। ਹਰ ਇੱਕ ਵੱਖਰਾ ਵੱਖਰਾ ਘੋਲ ਜ਼ਰੂਰ ਬਣਾਇਆ ਕਰੋ। ਅਤੇ ਆਪਾਂ ਜਿਹੜਾ ਫੰਗੀਸਾਈਡ ਕੀਤਾ ਸੀ ਉਹਦਾ ਵੀ ਘੋਲ ਜਿਹੜਾ ਬਾਲਟੀ ਦੇ ਵਿੱਚ ਵੱਖਰਾ ਬਣਾਇਆ ਸੀ ਤਾਂ ਕਿ ਜਿਹੜਾ ਆਪਾਂ ਨੂੰ ਉਹਦਾ ਰਿਜ਼ਲਟ ਚੰਗਾ ਦੇਖਣ ਨੂੰ ਮਿਲੇ। ਡਾਇਰੈਕਟ ਆਪਾਂ ਪੰਪ 'ਚ ਨਹੀਂ ਪਾਉਂਦੇ। ਅਤੇ 100 ਕਿਸਾਨ ਵੀਰੋ 6 ਪੰਪ ਆਪਾਂ ਲਵਾਏ ਸੀ ਲੇਬਰ ਤੋਂ ਕਿੱਲੇ ਦੇ ਹਿਸਾਬ ਦੇ ਨਾਲ, ਯਾਨੀ ਕਿ 160 ਆਪਾਂ ਕਹਿ ਦਈਏ ਕਿ 150 ਲੀਟਰ ਪਾਣੀ ਲਵਾਤਾ ਸੀ ਆਪਾਂ ਜਿਹੜਾ ਕਿੱਲੇ ਦਾ। ਤਾਂ ਪੂਰਾ ਰੀਝ ਨਾਲ ਆਪਾਂ ਝੋਨੇ ਦੇ ਉੱਪਰ ਸਪਰੇਅ ਚੰਗੀ ਤਰ੍ਹਾਂ ਹੋ ਜਾਂਦੀ 150 ਲੀਟਰ ਪਾਣੀ ਨਾਲ। ਤੁਸੀਂ 150 ਤੋਂ ਵੱਧ ਵੀ ਲਵਾ ਸਕਦੇ, ਪਰ 150 ਤੋਂ ਘੱਟ ਨਾ ਲਾਇਓ। 6 ਪੰਪ ਦੇ ਇੱਕ ਅੱਧੇ ਪੰਪ ਦੀ ਆਪਾਂ ਖਰਚੇ ਤੋਂ ਨਾ ਡਰਿਆ ਕਰੋ, ਉਹਦੇ ਨਾਲ ਆਪਾਂ ਨੂੰ ਓਨਾ ਫਾਇਦਾ ਵੱਧ ਹੋ ਜਾਂਦਾ। ਤਾਂ ਉਸ ਤੋਂ ਬਾਅਦ ਹੁਣ ਜੇਕਰ ਅੱਗੇ ਗੱਲ ਕਰੀਏ ਕਿ ਅੱਗੇ ਜਿਵੇਂ ਹੁਣ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਿਸਾਨ ਵੀਰੋ ਟਿੱਡਾ ਜਿਹੜਾ ਹਰਾ ਟਿੱਡਾ ਉਹ ਨਜ਼ਰ ਆਉਂਦਾ, ਪਰ ਉਹ ਅਜੇ ਆਪਾਂ ਨੂੰ ਉਹਦੀ ਕੋਈ ਦਿੱਕਤ ਨਹੀਂ, ਪੱਤੇ ਖਾਂਦਾ ਜ਼ਰੂਰ, ਪਰ ਅਜੇ ਉਹਦਾ ਐਡਾ ਹਮਲਾ ਨਹੀਂ ਹੈਗਾ। ਅੱਗੇ ਜੇਕਰ ਜ਼ਿਆਦੀਆਂ ਮੁੰਜਰਾਂ ਆਪਾਂ ਨੂੰ ਟੁੱਕਦਾ ਨਜ਼ਰ ਆਊ, ਉਹਦੇ ਉੱਪਰ ਸਪਰੇਅ ਉਹਦੀ ਕਰ ਸਕਦੇ ਹਾਂ। ਬਾਕੀ ਗੱਲ ਆ ਜਾਂਦੀ ਹੁਣ ਤੇਲੇ ਦੀ। ਤਾਂ ਤੇਲੇ ਦੀ ਕਿਸਾਨ ਵੀਰੋ ਜਿਹੜੀ ਅੱਗੇ ਸਪਰੇਅ ਜੇਕਰ ਤਾਂ ਇਹਦੇ ਵਿੱਚ ਅਟੈਕ ਦੇਖਣ ਨੂੰ ਮਿਲੂਗਾ ਤਾਂ ਆਪਾਂ ਸਪਰੇਅ ਕਰਨੀ ਆ। ਵੈਸੇ ਪਿਛਲੇ 2 ਸਾਲਾਂ 'ਚ ਇਹਦੇ ਉੱਤੇ ਆਪਾਂ ਨੂੰ ਆਪਣੇ ਖੇਤ ਦੇ ਵਿੱਚ ਤਾਂ ਤੇਲੇ ਦਾ ਅਟੈਕ ਨਹੀਂ ਦੇਖਣ ਨੂੰ ਮਿਲਿਆ ਅਤੇ ਆਪਾਂ ਸਪਰੇਅ ਨਹੀਂ ਕੀਤੀ। ਹੋ ਸਕਦਾ ਤੁਹਾਡੇ ਖੇਤ 'ਚ ਆਇਆ ਹੋਵੇ, ਤੁਸੀਂ ਸਪਰੇਅ ਕੀਤੀ ਹੋਵੇ, ਪਰ ਆਪਾਂ ਸਪਰੇਅ ਉਦੋਂ ਕਰਨੀ ਜਦੋਂ ਆਪਾਂ ਨੂੰ ਤੇਲੇ ਦਾ ਅਟੈਕ ਦਿਖੂਗਾ। ਵੈਸੇ ਆਪਾਂ ਸਪਰੇਅ ਨਹੀਂ ਕਰਦੇ ਜਿੰਨੇ ਚਿਰ ਕੋਈ ਆਪਾਂ ਨੂੰ ਬਿਮਾਰੀ ਜਾਂ ਉਹਦੇ ਲੱਛਣ ਨਹੀਂ ਨਜ਼ਰ ਆਉਂਦੇ। ਤਾਂ ਫੰਗੀਸਾਈਡ ਆਪਾਂ ਜ਼ਰੂਰ ਆਪਾਂ ਨੂੰ ਕਰਨਾ ਚਾਹੀਦਾ ਗੋਹ ਸਮੇਂ, ਕਿਉਂਕਿ ਫੰਗਸਾਂ ਦਾ ਆਪਾਂ ਨੂੰ ਪਤਾ ਨਹੀਂ ਲੱਗਦਾ ਉਹਦੇ ਲੱਛਣਾਂ ਦਾ। ਅਤੇ ਕਈ ਕਿਸਾਨ ਵੀਰ ਡਰਦੇ ਸੀ ਕਿ ਇਹ ਜਿਹੜੀ ਉੱਚੀ ਨੀਵੀਂ, ਅਤੇ ਹੁਣ ਤੁਸੀਂ ਦੇਖੋਗੇ ਜਿਹੜੀ ਇਹ variety ਆ ਇਹਦਾ ਕੱਦ ਜਦੋਂ ਨਸਾਰਾ ਲੈ ਜਾਂਦੀ ਲਗਭਗ 90 ਦਿਨ 'ਤੇ ਜਾ ਕੇ ਜਿਹੜਾ ਹੈ ਨਸਾਰਾ ਪੂਰਾ ਕਰ ਹੀ ਜਾਂਦੀ ਤਕਰੀਬਨ ਤਕਰੀਬਨ। ਹੁਣ 80% ਇਹਦਾ ਨਸਾਰਾ ਹੋ ਚੁੱਕਾ, 4-5 ਦਿਨ ਦੇ ਵਿੱਚ ਵਿੱਚ ਇਹਨੇ ਪੂਰਾ ਨਸਾਰਾ ਕਰ ਦੇਣਾ 100%। ਤਾਂ ਇਹ ਉੱਪਰੋਂ ਪੱਧਰ ਹੋ ਜਾਂਦੀ ਅਤੇ ਫਿਰ ਦੇਖਣ ਯੋਗ ਹੁੰਦੀ। ਜਿਹੜੀ ਜਿੰਨਾ ਆਪਾਂ ਨੂੰ ਪਹਿਲਾਂ variety ਡਰਾਉਂਦੀ ਸੀ ਕਿ ਕਦੀ ਉੱਚਾ ਨੀਵਾਂ ਬੂਟਾ, ਕਦੀ ਮਧਰਾ ਰੋਗ ਆ ਗਿਆ ਜਾਂ ਉਹ ਆ ਗਿਆ, ਤਾਂ ਜਦੋਂ ਕਿਸਾਨ ਵੀਰ ਇਹ ਯਾਨੀ ਕਿ ਪੂਰਾ ਨਸਾਰਾ ਕਰ ਜਾਂਦੀ ਉਦੋਂ ਇਹ ਦੇਖਣ ਯੋਗ ਹੁੰਦੀ। ਇਹਦੇ ਦਾਣੇ ਮੁੰਜਰ ਦੀ ਚਮਕ, ਇਹਦੇ ਜਿਹੜਾ ਮੇਨ ਗੱਲਾਂ ਹੁੰਦੀਆਂ ਕਿ ਇਹਦਾ ਪਕਾ ਬਹੁਤ ਸ਼ਾਨਦਾਰ ਆ। ਜਿਹੜੇ ਕਿਸਾਨ ਵੀਰ ਡਰਦੇ ਕਿ ਪਕਾ ਪਤਾ ਨਹੀਂ ਇਹਦਾ ਉੱਚ ਵੱਧ ਘੱਟ ਨਾ ਹੋਵੇ, ਤਾਂ ਪਕਾ ਇਹਦਾ ਬਹੁਤ ਸ਼ਾਨਦਾਰ ਆ ਅਤੇ ਉੱਪਰੋਂ ਆ ਕੇ ਪੱਧਰ ਹੋ ਜਾਂਦੀ ਜਿਵੇਂ ਹੁਣ ਤੁਸੀਂ ਦੇਖ ਰਹੇ ਜੇ। ਤਾਂ ਦੂਜੇ ਨੰਬਰ 'ਤੇ ਜਿਹੜੀ ਇਹਦੀ ਮੁੰਜਰ ਦੀ ਚਮਕ ਆ, ਇਹਦੇ ਜਿੱਦਾਂ ਜਿਹੜੇ ਦਾਣੇ ਦਾਗੀ ਹੁੰਦੇ, ਦਾਗੀ ਦਾਣੇ ਹੋਣ ਦੀ ਸ਼ਿਕਾਇਤ ਜਿਹੜੀ ਬਹੁਤ ਘੱਟ ਆ।
ਤਾਂ ਇਸੇ ਕਰਕੇ ਜਿਹੜੀ variety ਜ਼ਿਆਦਾ ਝਾੜ ਦੇ ਜਾਂਦੀ ਆ। ਆਪਾਂ ਨੂੰ ਤਾਂ ਕਿਸਾਨ ਵੀਰੋ 2 ਸਾਲ, ਪਿਛਲੇ 2 ਸਾਲਾਂ ਦਾ ਆਹ ਤੀਸਰਾ ਸਾਲ ਹੈ, ਤਾਂ ਬਹੁਤ ਫਿੱਟ ਬੈਠੀ variety. ਪਹਿਲਾਂ ਆਪਾਂ pr 114 ਲਾਉਂਦੇ ਰਹੇ ਹਾਂ, ਉਹਦੀ ਸੋਧ ਆ, ਉਹ ਵੀ ਆਪਣੇ ਖੇਤਾਂ ਦੇ ਬਹੁਤ ਸ਼ਾਨਦਾਰ ਝਾੜ ਦਿੰਦੀ ਰਹੀ ਆ ਉਹਨੂੰ। ਹਾਲਾਂਕਿ ਬਾਅਦ ਦੇ ਵਿੱਚ ਜਿਹੜੀਆਂ BLB ਦੀਆਂ ਬਿਮਾਰੀਆਂ ਜਿਹੀਆਂ ਰੋਗ ਆਉਂਦੇ ਪਏ ਸੀ, ਉਹਦੇ ਕਰਕੇ ਜਿਹੜਾ ਉਹਨੂੰ ਆਪਾਂ ਬਦਲ ਦਿੱਤਾ। ਹੁਣ ਇਹ variety ਆਪਣੇ ਖੇਤਾਂ 'ਚ 3 ਸਾਲ ਤੋਂ ਚੱਲ ਰਹੀ ਆ। ਤਾਂ ਫਿਲਹਾਲ ਇਹਦੀ ਕੰਡੀਸ਼ਨ ਦੇਖੀਏ ਤਾਂ ਬਹੁਤ ਸ਼ਾਨਦਾਰ ਅਤੇ ਚੰਗਾ ਝਾੜ ਆਉਣ ਦੀ ਉਮੀਦ ਆ। ਅੱਗੋਂ ਦੇਖੋਗੇ ਕਿੰਨਾ ਝਾੜ ਆਉਂਦਾ। ਬਾਕੀ ਇਹਦੀ ਕੁਆਲਿਟੀ ਦੇ ਹਿਸਾਬ ਨਾਲ ਜੇਕਰ ਗੱਲ ਕਰੀਏ ਤਾਂ ਇਹ ਜਿਵੇਂ ਆਪਾਂ ਬਾਸਮਤੀ ਦੀ ਚਮਕ ਬਣਾਉਣ ਨੂੰ ਇਹ ਟੈਕਨੀਕਲ ਵਰਤਦੇ ਹਾਂ, ਜਾਂ ਫਿਰ ਆਪਾਂ ਕਹਿ ਦਈਏ ਇਹਦੀ ਚਮਕ ਬਹੁਤ ਸ਼ਾਨਦਾਰ ਆ। ਤਾਂ ਜੇਕਰ ਆਪਾਂ ਹੁਣ ਗੱਲ ਕਰਦੇ ਕਿ ਕਈ ਕਿਸਾਨ ਵੀਰ ਪੁੱਛ ਲੈਂਦੇ ਕਿੰਨੀਆਂ ਕੁ ਸਪਰੇਆਂ ਦੀ ਇਹਨੂੰ ਲੋੜ ਪੈ ਸਕਦੀ। ਕਿਸਾਨ ਵੀਰੋ, ਆਪਾਂ ਜੇਕਰ ਇਹਦੀ ਬਿਲਕੁਲ ਸਹੀ ਮੈਨੇਜਮੈਂਟ ਕਰ ਲੈਂਦੇ, ਆਪਾਂ ਬਿਨਾਂ ਸਪਰੇਅ ਤੋਂ ਇਹਨੂੰ variety ਨੂੰ ਕਾਮਯਾਬ ਕਰ ਸਕਦੇ ਹਾਂ। ਹੁਣ ਵੈਸੇ ਇਸ ਵਾਰ ਜਿਹੜੀ ਗੋਭ ਦੀ ਸੁੰਡੀ ਜਾਂ ਫਿਰ ਪੱਤਾ ਲਪੇਟ ਸੁੰਡੀ ਆ, ਉਹਦਾ ਅਟੈਕ ਆ ਜਿਸ ਟਾਈਮ 'ਤੇ ਹੋਣਾ ਸੀ, ਉਸ ਟਾਈਮ 'ਤੇ ਜਿਹੜੇ ਬਾਰਿਸ਼ਾਂ ਹੁੰਦੀਆਂ ਰਹੀਆਂ, ਕਿਉਂਕਿ ਜਦੋਂ ਮੀਂਹ ਪੈਣ ਉਦੋਂ ਜਿਹੜੇ ਨਾ ਤਾਂ ਪੱਤਾ ਲਪੇਟ ਸੁੰਡੀ ਵੱਧਦੀ ਅਤੇ ਨਾ ਜਿਹੜੀ ਗੋਭ ਦੀ ਸੁੰਡੀ ਹੁੰਦੀ, ਕਿਉਂਕਿ ਗੋਭਾਂ ਦੇ ਵਿੱਚ ਪਾਣੀ ਭਰ ਜਾਂਦਾ ਅਤੇ ਗੋਭ ਦੀ ਸੁੰਡੀ ਮਰ ਜਾਂਦੀ ਹੈ। ਇਸ ਵਾਰ ਤਾਂ ਹੀ ਆਪਣੇ ਖੇਤ ਦੇ ਵਿੱਚ ਕੋਈ ਚਿੱਟੀ ਮੁੰਜਰ ਆਪਾਂ ਨੂੰ ਨਜ਼ਰ ਨਹੀਂ ਦੇਖਣ ਨੂੰ ਮਿਲ ਰਹੀ। ਹੋ ਸਕਦਾ ਇੱਕ ਦੋ ਮੁੰਜਰਾਂ ਕਿਤੇ ਹੋਣ, ਪਰ ਬਿਲਕੁਲ ਸਾਫ਼ variety ਖੜ੍ਹੀ ਆ। ਤਾਂ ਬਿਲਕੁਲ ਆਪਾਂ ਕਹਿ ਦਈਏ ਕਿ ਬਿਨਾਂ ਸਪਰੇਅ ਸੁੰਡੀ ਵਾਲੀ ਸਪਰੇਅ ਤੋਂ ਆਪਾਂ variety ਇਸ ਟਾਈਮ 'ਤੇ 85 85 ਦਿਨ ਦੀ ਹੋ ਚੁੱਕੀ ਆ, ਤਾਂ ਬਹੁਤ ਸ਼ਾਨਦਾਰ ਆ। ਹੋਰ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਪੁੱਛ ਸਕਦੇ ਜੇ। ਵੀਡੀਓ ਚੰਗੀ ਲੱਗੇ ਤੇ ਹੋਰ ਭਰਾਵਾਂ ਤੱਕ ਸ਼ੇਅਰ ਕਰ ਦਿਓ। ਤਾਂ ਬਹੁਤ ਬਹੁਤ ਧੰਨਵਾਦ।